ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਜਰਸੀ ਵਹਿੜ ਆ ਬਾਈ ਟੌਪ ਬਰੀਡ ਤੇ ਇੱਕ ਬਾਈ ਕੋਲ ਟੌਪ ਬਰੀਡ ਦੀ ਝੋਟੀ ਆ ਬਾਈ। ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਇਧਰਲੀ ਸਾਈਡ ਬਾਈ ਦਾ ਫਾਰਮ ਆ, ਬਹੁਤ ਸੋਹਣੇ ਮੰਨ ਕੇ ਚੱਲ ਬਰੀਡ ਤੇ ਬਾਈ ਕੰਮ ਕਰਦਾ, ਚੰਗੀਆਂ ਗਾਵਾਂ ਬਾਈ ਕੋਲੇ। ਮੰਨ ਕੇ ਚਲੋ ਬਾਈ 6 ਮਹੀਨਿਆਂ ਬਾਅਦ ਜਾਂ 4 ਮਹੀਨਿਆਂ ਬਾਅਦ ਬਾਈ ਇੱਕ ਅੱਧੀ ਵਹਿੜ ਆ ਜਿਹੜੀ ਵੇਚਦਾ ਹੁੰਦਾ ਗਾ, ਕਿਉਂ ਥੋੜੀ ਗਿਣਤੀ ਜ਼ਿਆਦਾ ਹੋ ਜਾਂਦੀ ਹੈ ਤੇ ਜਗ੍ਹਾ ਦੀ ਬਾਈ ਕੋਲੇ ਥੋੜੀ ਜਿਹੀ ਤੰਗੀ ਜ਼ਰੂਰ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312, 8146715312। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਬਾਈ।
ਨਾਮ ਪ੍ਰਵਿੰਦਰ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਪਾ ਜੀ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ।
842752 ਜੀ 90374।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਜਰਸੀ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਣ ਸੂੰਦੀ ਆ ਪਲੂਣ ਜੀ।
ਪਹਿਲਾ ਸੂਆ। ਕਿੰਨੇ ਦਿਨ ਲਊ ਬਾਈ?
ਦਿਨ ਤਾਂ ਬਾਈ 2-4 ਦਿਨ ਬਾਕੀ ਆ ਜੀ।
2 ਤੋਂ 4 ਦਿਨ ਲਊ।
ਹਾਂ, ਦੋ ਦੰਦ ਦਾ ਪਹਿਲਾਂ।
ਠੀਕ ਆ। ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਦੁੱਧ ਐਸਟੀਮੇਟ ਲੇਵੇ ਦੇ ਹਿਸਾਬ ਨਾਲ ਤੇ ਇਹਦੀ ਬਰੀਡ ਦੇ ਹਿਸਾਬ ਨਾਲ ਜੀ ਇਹਨੂੰ 22-23 ਕਿਲੋ ਤਾਂ ਕੋਈ ਮਾਇਨੇ ਨਹੀਂ ਇਹਦਾ।
ਓਕੇ ਬਾਈ, ਠੀਕ ਆ। ਆਰਡਰ ਕਮਾਲ ਦਾ।
ਚੰਗੇ ਸੀਮਨ ਦੀ ਆ ਇਹ ਆਪ। ਇਹ ਢਿੱਲਾ ਤਾਂ ਹਜੇ ਬਹੁਤ ਪਈ ਹੈ ਜੀ।
ਢਿੱਲਾਂ ਦਿਖਾ ਦੇ ਬਾਈ, ਮਾੜਾ ਜਿਹਾ ਖਿੱਚ ਕੇ ਦਿਖਾ ਦੇ। ਲੇਵਾ ਢਿੱਲ ਢੁੱਲ ਬਹੁਤ ਪਈ ਆ ਹਨਾ, ਹਜੇ ਲੈ ਜਾਓ ਨਾ 2 2 2 4 ਦਿਨ ਬਸ ਲੈ ਜਾਓ।
2-4 ਦਿਨ ਤਾਂ ਬੜੀ ਆਰਾਮਦਾਰੀ ਨਾਲ ਲੈ ਜੂ।
ਤੇ ਜਿਵੇਂ ਪਲੂਣ ਆ ਨਾ ਥਣ ਦੇ, ਕੱਲਾ ਕੱਲਾ ਥਣ ਬਾਈ, ਪੂਰੀ ਗਿੱਠੀ ਦੇ ਥਣ, ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ।
ਹਾਂ, ਹੱਥਾਂ 'ਚ ਮੁੱਠੀ ਵਾਲਾ ਥਣ। ਹਾਂ ਹਾਂ, ਬਾਕੀ ਸੀਮਨ ਦੀ ਵੀ ਚੰਗੇ ਦੀ ਆ ਪੂਰੇ ਦੀ।
ਹਲੇ ਕੱਚੀ ਕੱਚੀ ਆ, ਪਲੂਣ ਦੀ ਤਿਆਰੀ ਬਹੁਤ ਚੰਗੀ ਆ ਕਰਮ ਵਾਲੀ। ਠੀਕ ਆ ਬਾਈ। ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਲੇਵਾ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਗਿੱਠ ਗਿੱਠ ਤੇ ਥਣ ਲੱਗਿਆ ਕਰਮ ਵਾਲੀ ਦੇ। ਤੇ ਦੁੱਧ ਵਾਲੀ ਨਾੜ ਦੇਖੋ ਕਰਮ ਵਾਲੀ ਦੇ। ਪਹਿਲਾ ਸੂਆ, ਦੋ ਦੰਦ ਹਨਾ, ਦੋ ਦੰਦ ਦਾ।
ਹਾਂਜੀ, ਦੋ ਦੰਦ ਆ ਜੀ।
ਫੇਸ ਦੀ ਬਿਊਟੀ ਦਿਖਾ ਦੇ ਬਾਈ। ਟੋਆ ਟੂਆ ਕਰਮ ਵਾਲੀ ਦੇ ਬਹੁਤ ਚੰਗਾ, ਕਲਰ ਬਹੁਤ ਚੰਗਾ, ਅਸਲ ਕਲਰ ਆ ਜਰਸੀ ਵਾਲਾ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ ਬਾਈ।
ਹਾਂ ਹਾਂ, ਪੰਜਾਬ ਵਾਲੀ ਜਰਸੀ ਆ ਜੀ।
ਲੈ ਬਿਊਟੀ ਚੈੱਕ ਕਰੋ, ਖਾਸ ਕਰਕੇ ਪੰਜਾਬ ਵਾਲੀ, ਕਿ ਨਹੀਂ ਬਾਈ?
ਇਹ ਟਾਈਸਨ ਦੀ ਆਪ ਆ ਜੀ।
ਓਕੇ।
ਇਹਦੀ ਮਾਂ ਰੋਨਾਲਡੋ ਸੀਗੀ, ਅੱਗੇ ਇਹ 50 0 ਤੋਂ ਗੱਭਣ ਆ ਜੀ।
ਠੀਕ ਆ ਬਾਈ, ਸਾਰਾ ਰਿਕਾਰਡ ਮਿਲੂ ਬਾਈ ਦੇ ਫਾਰਮ ਦੀ ਵੈੜ ਆ ਬਾਈ, ਕੋਈ ਬਾਈ ਦੀ ਖਰੀਦੀ ਵੀ ਨਹੀਂ ਹਨਾ ਬਾਈ?
ਹਾਂਜੀ ਹਾਂ, ਆਪਣੇ ਫਾਰਮ ਦੀ ਆ ਜੀ।
ਸਹੀ ਆ।
ਇਹਦੀ ਮਾਂ ਦੂਜੇ ਸੂਏ ਆਪਾਂ ਸੇਲ ਕਰੀ ਸੀ, 30 ਲੀਟਰ ਦੁੱਧ ਸੀਗਾ ਉਹਦੇ ਦੂਜੇ ਸੂਏ ਉਹਦੇ ਥੱਲੇ।
ਠੀਕ ਆ ਬਾਈ। ਖੋਲੀ ਬਾਈ, ਤੋਰ ਕੇ ਦਿਖਾਈ। ਬਹੁਤ ਚੰਗੀ ਬਰੀਡ ਆ, ਫੁੱਲ ਨਸਲ ਆ, ਫੁੱਲ ਬਰੀਡ ਆ ਬਾਈ।
ਇਹਦਾ ਚਾਹੇ ਖੁੱਲੀ ਛੱਡ ਕੇ ਆ ਚਲੋ, ਇਹ ਠੰਡੀ ਸੀਲ ਫੁੱਲ ਆ ਜੀ।
ਠੀਕ ਆ ਬਾਈ। ਛੱਡੀ ਵੀ ਤਾਂ ਉਧਰ ਫਾਰਮ 'ਚ ਹੀ ਸੀ ਹਨਾ, ਵੇਚਣ ਦੇ ਮਾਰੀ ਨੇ ਬਾਈ ਨੇ ਇੱਧਰ ਕੱਢ ਕੇ ਨਮਾ ਨਮੂ ਕੇ ਖੜਾਈ ਆ ਬਾਈ ਨੇ।
ਹਾਂ, ਫਾਰਮ ਛੱਡੀ ਵੀ ਉਧਰ ਆਪਣੇ ਕੋਲੇ ਇੱਕ ਗਾਂ ਸੀ। ਹਾਂ ਹਾਂ ਹਾਂਜੀ ਹਾਂ, ਪੂਰੀ ਇੱਕ ਨੰਬਰ ਬਰੀਡ ਆ, ਕੋਈ ਬਰੀਡ 'ਚ ਤਾਂ ਕੋਈ ਕਮੀ ਹੈ ਹੀ ਨਹੀਂ।
ਤੋਰਾ ਚੈੱਕ ਕਰੋ, ਚਮਕ ਚਮਕ ਕਰਮ ਵਾਲੀ ਦੇ ਫੁੱਲ ਆ, ਫੁੱਲ ਬਰੀਡ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ, ਡਾਇਮੰਡ ਪੀਸ ਹੀ ਆ। ਇਹੋ ਜਿਹੇ ਬੱਚੇ ਬਹੁਤ ਘੱਟ ਮਿਲਦੇ ਆ, ਜਿਵੇਂ ਨਸਲ ਤਿਆਰ ਕਰਨੀ ਆ ਬਾਈ, ਬਹੁਤ ਚੰਗੀ ਚੀਜ਼ ਆ, ਕਿ ਨਹੀਂ ਬਾਈ? ਟੋਆ ਦੇਖੋ ਬੋਦੀ ਬਾਦੀ ਪੂਰੀ ਚੰਗੀ। ਸਹੀ ਗੱਲ ਆ ਬਾਈ ਦੀ, ਕਿਸੇ ਪਾਸੇ ਉਂਗਲ ਧਰਾ ਹੈ ਹੀ ਨਹੀਂਗਾ। ਲੈ ਤੋਰਾ ਬਰੀਡ ਇੱਕ ਨੰਬਰ ਆ ਬਾਈ। ਕਿੰਨਾ ਕੱਦ ਆ ਤੇਰਾ? 6 ਹੋਊਗਾ ਨਾ?
ਮੇਰਾ ਕੱਦ ਤਾਂ 6 ਫੁੱਟ ਆ ਬਾਈ।
6 ਫੁੱਟ ਹੋਊਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ
6 ਫੁੱਟ ਬਾਈ ਦਾ ਕੱਦ ਆ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ। ਆਮ ਜਿਵੇਂ ਜਰਸੀ ਦਾ ਕੱਦ ਹੁੰਦਾ, ਠੀਕ ਆ ਬਾਈ, ਉਸ ਹਿਸਾਬ ਨਾਲ ਹਨਾ।
ਹਾਂ, ਜਰਸੀ ਦੇ ਕੱਦ ਦੇ ਹਿਸਾਬ ਨਾਲ ਠੀਕ ਹੈ ਇਹਦਾ ਕੱਦ ਬਾਈ।
ਠੀਕ ਆ ਬਾਈ, ਬੱਚਾ ਹੀ ਆ ਹਜੇ ਤਾਂ, ਉਮਰ ਵੀ ਕੁਛ ਨਹੀਂ ਗੀ ਯਾਰ।
ਬਾਕੀ ਹੈ ਵੀ ਬੱਚਾ ਹੀ ਆ, ਹਜੇ ਦੋ ਦੰਦ ਆ ਗਈ। ਹਾਂ ਹਾਂ,
ਤੇ ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਇਹਦਾ 1.32 ਕਰਦੇ ਆ ਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ?
ਹਾਂ ਜੀ,
ਠੀਕ ਆ ਬਾਈ, 1,32,000 ਰੁਪਿਆ ਮੁੱਲ ਆ।
ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਉਹ ਨਹੀਂ, ਜਿੱਥੇ ਮਰਜ਼ੀ ਬਹਿ ਜਾਓ ਜਿਵੇਂ।
ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਸੁਭਾਅ ਇੰਨਾ ਕੁ ਠੰਡਾ, ਲੈ ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ।
ਹਾਂ, ਚਾਹੇ ਗੱਭਣ ਨੂੰ ਚੋਲੋ ਐ ਤਾਂ ਜੀ।
ਸਹੀ ਗੱਲ ਆ ਬਾਈ। ਬਾਹਲੇ ਠੰਡੇ ਸੁਭਾਅ ਦੀ ਆ ਨਾ, ਬਾਹਲੀ ਫੁੱਲ ਬਰੀਡ ਆ ਬਾਈ। ਕਿਸੇ ਪਾਸੇ ਬਾਈ ਦੀ ਗੱਲ ਸਹੀ, ਉਂਗਲ ਧਰਾਈ ਨਹੀਂ। ਬਾਕੀ ਦੰਦਾਂ 'ਚ ਦੋ ਦੰਦ ਆ ਕਿ ਨਹੀਂ ਬਾਈ?
ਹਾਂ, ਦੋ ਦੰਦ ਆ। ਹਾਂਜੀ ਹਾਂ ਹਾਂਜੀ।
ਬੱਚਾ ਹੀ ਆ ਹਜੇ ਤਾਂ ਕਰਮ ਵਾਲੀ। ਡਾਇਮੰਡ ਪੀਸ ਆ ਬਾਈ, ਉਸ ਹਿਸਾਬ ਨਾਲ ਮੁੱਲ ਜਾਇਜ਼ ਆ। ਅੱਗੇ ਝੋਟੀ ਬਾਈ, ਕੀ ਹਿਸਾਬ ਹੈ ਇਹਦਾ ਬਾਈ?
ਇਹ ਵੀ ਖੀਰੀ ਆ ਮੂੰਹੋਂ ਜੀ, 18 19 ਮਹੀਨਿਆਂ ਦੀ ਉਹਦੀ ਉਮਰ ਆ ਜੀ।
ਓਕੇ, ਠੀਕ ਆ,
ਅੱਜ ਦੇ 15 ਦਿਨ ਹੋ ਗਏ ਟੀਕਾ ਭਰਾਏ ਨੂੰ, M51 ਦਾ ਤੇ ਟੀਕਾ ਭਰਾਇਆ ਆਪਾਂ।
ਠੀਕ ਆ ਬਾਈ। ਓਕੇ, ਤੇ ਖੁਦ ਕਿਹੜੇ ਦੀ ਆ ਪਤਾ ਕੁਛ?
ਖੁਦ ਨਹੀਂ ਇਹਦਾ ਪਤਾ ਆਪਾਂ, ਇਹਦੀ ਮਾਂ ਹਰਿਆਣੇ ਚੋਂ ਲੈ ਕੇ ਆਂਦੀ ਸੀ। ਆਪਾਂ ਮੱਝਾਂ ਸਾਰੀਆਂ ਹੀ ਸੇਲ ਕਰਤੀਆਂ, ਪਿੱਛੇ ਆਪਾਂ ਵੀਡੀਓ ਵੀ ਪਾਈ ਸੀਗੀ।
ਹੂੰ
ਇਹ ਪਹਿਲਾਂ ਆਪਾਂ ਸੋਚਿਆ ਸੀ ਵੀ ਇੱਕ ਝੋਟੀ ਰੱਖ ਲਾਂਗੇ, ਹੁਣ ਚਲੋ ਸੋਚਿਆ ਵੀ ਇਹ ਵੀ ਸੇਲ ਕਰ ਹੀ ਦਿੰਨੇ ਆ। ਜਮਾ ਜੈਡ ਬਲੈਕ ਆ, ਦੇਖੋ ਇੱਕ ਵੀ ਬਾਲ ਨਹੀਂ ਦੇਖੋ ਚਿੱਟਾ ਪੂਸੇ ਵਿੱਚ।
ਹੂੰ ਸਹੀ ਗੱਲ ਆ, ਝੋਟੀ ਬਹੁਤ ਚੰਗੀ ਆ ਨਾ ਬਾਈ, ਪੂਰੀ ਪਲੀ ਵੀ ਆ, ਜਾਨ ਵਾਲੀ ਆ।
ਹਾਂ,
ਸਿੰਗ ਦੇਖੋ, ਪਤਲੇ ਸਿੰਗ ਤੇ ਕੁਆਲਿਟੀ ਇੱਕ ਨੰਬਰ ਆ।
ਦੋ ਹੀ ਟਨ ਗਾ ਕੇ ਆਪਾਂ ਹੁਣ ਸੀਮਨ ਲਿਖਵਾਇਆ ਇਹਦੇ ਐਤਕੀ ਵਾਰੀ।
ਠੀਕ ਆ, ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਜਾਇਜ਼ ਦਾ ਮੁੱਲ 48,000 ਕਰਦੇ ਆ ਜੀ, ਬਸ ਮਾੜਾ ਮੋਟਾ ਹੀ ਕਰਾਂਗੇ ਇਹਦੇ ਚ ਤਾਂ, ਮਾਨ ਤਾਂ ਜਾਇਜ਼ ਹੀ ਆ ਜੀ।
ਮਾਨਤਾਨ ਹੋ ਜਾ? ਓਕੇ ਬਾਈ, ਮੁੱਲ ਜਾਇਜ਼ ਆ। ਝੋਟੀ ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਬਾਕੀ ਸੀਮਨ ਵੀ ਚੰਗਾ।
ਬਾਕੀ ਜੈਡ ਬਲੈਕ ਆ ਜਮਾ, ਕੋਈ ਇੱਕ ਵੀ ਬਾਲ ਨਹੀਂ ਦੇਖੋ ਚਿੱਟਾ ਪੂਛ ਦੇ ਵਿੱਚ।
ਜਮਾ ਜੈਡ ਬਲੈਕ ਆ ਪੂਛ ਤੇ ਥਣ ਵੀ ਚਾਰ ਹੀ ਆ ਹਨਾ, ਕੋਈ ਫੋਟ ਨਿਸ਼ਾਨ ਨਹੀਂ।
ਹਾਂ, ਥਣ ਤਾਂ ਚਾਰ,
ਲੈ ਚਾਰ ਥਣ, ਝੋਲੀ ਬਹੁਤ ਚੰਗੀ ਆ, ਕਿਆ ਬਾਤ।
ਥੋੜਾ ਕੈਮਰੇ ਤੋਂ ਡਰਦੀ ਹੈ।
ਪੁੜਾ ਪੜਾ ਕਰਮ ਵਾਲੀ ਦਾ ਬਹੁਤ ਚੰਗਾ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਤੇ ਜਰਸੀ ਵਹਿੜ ਦਾ ਵੀ ਬਾਈ ਕੋਈ ਅੰਤ ਹੀ ਨਹੀਂ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।